ਸੱਚ ਕਿਹਾ ਸਿਆਣਿਆਂ ਨੇ ਕਿ ਦੋ ਸਾਨਾਂ ਦੀ ਭੇੜ ਵਿੱਚ ਜੇ ਕਿਤੇ ਅਚਾਨਕ ਤੀਜਾ ਕੱਟਾ ਫਸ ਜਾਵੇ ਤਾਂ ਸਭ ਤੋਂ ਵੱਧ ਨੁਕਸਾਨ ਉਸ ਕੱਟੇ ਦਾ ਹੁੰਦਾ। ਕੁਝ ਇਹੋ ਜਿਹੀ ਸਥਿਤੀ ਬਣੀ ਪਈ ਆ ਆਕਾਸ਼ ਘੁੰਮਣ ਬਾਈ ਦੀ। ਹੁਣ ਮਾਝਾ ਵਰਸ ਮਾਝਾ ਆਪਸ ਵਿੱਚ ਭਿੜ ਰਹੇ ਸੀ, ਪਰ ਜਾਇਜ਼ ਜਾਂ ਨਜਾਇਜ਼ ਤਰੀਕੇ ਦੇ ਨਾਲ ਆਕਾਸ਼ ਘੁੰਮਣ ਬਾਈ ਨੂੰ ਸਭ ਤੋਂ ਵੱਧ ਹੇਟ ਮਿਲ ਰਹੀ ਆ, ਉਹ ਵੀ ਬਿਨਾਂ ਗੱਲ ਤੋਂ। ਹੁਣ ਆਕਾਸ਼ ਘੁੰਮਣ ਉੱਤੇ ਆਪਾਂ ਚਰਚਾ ਰੋਕ ਕੇ ਕਰਦੇ ਹਾਂ, ਪਹਿਲਾਂ ਆਪਾਂ ਮੇਨ ਟੌਪਿਕ ਨੂੰ ਵੀ ਕਵਰ ਕਰ ਲਈਏ। ਅਸਲ ਵਿੱਚ ਹੁਣ ਹੋਈ ਆ ਅਸਲੀ ਲਾਲਾ ਲਾਲਾ।
ਹੁਣ ਹੋਊਗੀ ਇੱਥੇ।
ਨਮਾਨ ਸੰਧੂ ਦੀ ਸਿਰਫ ਇੱਕ ਸਟੋਰੀ ਨੇ ਹੀ ਖੁਦ ਨੂੰ ਖੱਬੀ ਖਾਨ ਸਮਝਣ ਵਾਲੇ ਸਿੰਗਰਾਂ ਦੀ ਰਾਤ ਦੀ ਨੀਂਦ ਉਡਾ ਦਿੱਤੀ ਆ। ਹਲੇ ਗਾਣਾ ਤਾਂ ਰਿਲੀਜ਼ ਹੋਇਆ ਹੀ ਨਹੀਂ, ਗਾਣਾ ਤਾਂ ਕੱਲ੍ਹ ਨੂੰ ਰਿਲੀਜ਼ ਹੋਣਾ। ਹਾਲੇ ਇੱਕ ਸਟੋਰੀ ਹੀ ਪਾਈ ਸੀ, ਪੋਸਟਰ ਹੀ ਰਿਲੀਜ਼ ਕੀਤਾ ਸੀ, ਉਸ ਪੋਸਟਰ ਨੇ ਜਾਂ ਉਸ ਸਟੋਰੀ ਨੇ ਹੀ ਅਗਲੇ ਪਿਛਲੇ ਸਾਰੇ ਹਿਸਾਬ ਕਲੀਅਰ ਕਰਤੇ। ਤੇ ਹੁਣ ਜਿਹੜਾ ਡਿਸ Song release ਹੋਊਗਾ ਉਹ ਫਿਰ ਨੈਲੇ ਤੇ ਦਹਿਲਾ ਹੋਊਗਾ। ਪ੍ਰੇਮ ਢਿੱਲੋਂ ਨੇ ਬੈਕ ਟੂ ਬੈਕ ਕਈ ਵਾਰ ਨਮਾਨ ਨੂੰ ਡਿਸ ਕੀਤਾ, ਪਰ ਨਮਾਨ ਚੁੱਪ ਰਿਹਾ। ਪ੍ਰੇਮ ਢਿੱਲੋਂ ਦੀ ਫੈਨ ਫੋਲੋਇੰਗ ਇਸ ਕੰਟਰੋਵਰਸੀ ਤੋਂ ਬਾਅਦ, ਡਿਸ Song ਤੋਂ ਬਾਅਦ ਦਿਨੋਂ ਦਿਨ ਅਪ ਹੁੰਦੀ ਰਹੀ, ਪਰ ਨਮਾਨ ਚੁੱਪ ਰਿਹਾ। ਪ੍ਰੇਮ ਢਿੱਲੋਂ ਦੇ ਫੈਨ ਵਾਰ-ਵਾਰ ਤੇ ਜਾਣ ਬੁੱਝ ਕੇ ਨਮਾਨ ਨੂੰ ਟਿੱਚਰਾਂ ਕਰਦੇ ਰਹੇ, ਕਮੈਂਟ ਕਰਦੇ ਰਹੇ, ਪਰ ਨਮਾਨ ਤਾਂ ਵੀ ਚੁੱਪ ਰਿਹਾ। ਪਰ ਇਸ ਗੱਲ ਦਾ ਪਤਾ ਤਾਂ ਸਾਰਿਆਂ ਨੂੰ ਸੀ ਕਿ ਨਮਾਨ ਚੁੱਪ ਰਹਿਣ ਵਾਲਿਆਂ ਚੋਂ ਨਹੀਂ, ਬੋਲੇਗਾ ਜ਼ਰੂਰ, ਪਰ ਕਦੋਂ? ਸ਼ਾਇਦ ਉਹ ਟਾਈਮ ਹੁਣ ਆ ਚੁੱਕਾ ਆ। ਭਾਵੇਂ ਪ੍ਰੇਮ ਨੇ ਇੱਕ ਵਾਰ ਨਹੀਂ, ਨਮਾਨ ਨੂੰ ਕਈ ਵਾਰ ਡਿਸ ਕੀਤਾ ਤੇ ਇਹਦੇ ਬਾਵਜੂਦ ਨਮਾਨ ਦੇ ਬਿਨਾਂ ਬੋਲੇ ਹੀ ਲੋਕਾਂ ਵੱਲੋਂ ਪ੍ਰੇਮ ਨਾਲੋਂ ਜ਼ਿਆਦਾ ਸਪੋਰਟ ਨਮਾਨ ਨੂੰ ਮਿਲ ਰਹੀ ਸੀ। ਆਪਾਂ ਇੱਕ ਸਟੋਰੀ ਵੀ ਲਾਈ ਸੀ, ਇੱਕ ਫੋਟੋ ਵੀ ਪਾਈ ਸੀ ਤੇ ਉਹਦੇ ਵਿੱਚ ਵੀ ਇਹ ਸਵਾਲ ਪੁੱਛਿਆ ਸੀ ਕਿ ਤੁਸੀਂ ਕਿਹਨੂੰ ਸਪੋਰਟ ਕਰਦੇ ਹੋ, ਤਾਂ ਉਹਦੇ ਵਿੱਚ ਸਭ ਤੋਂ ਵੱਧ VOTING ਨਮਾਨ ਦੇ ਪੱਖ ਵਿੱਚ ਕੀਤੀ ਗਈ ਸੀ। ਤੇ ਹੁਣ ਨਮਾਨ ਰੈਡੀ ਆ ਬੋਲਣ ਵਾਸਤੇ, ਤੇ ਹੁਣ ਤਾਂ ਲਾਲਾ ਲਾਲਾ ਹੋਣੀ ਜ਼ਰੂਰੀ ਆ। ਨਮਾਨ ਨੇ ਆਪਣੇ ਪੋਸਟਰ ਵਿੱਚ ਪ੍ਰੇਮ ਨੂੰ ਕੁੱਤਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਨਮਾਨ ਜਿਸ ਬਰਬੈਰੀ ਉੱਤੇ ਸਭ ਤੋਂ ਵੱਧ ਮਾਣ ਕਰਦਾ ਸੀ ਕਿ ਮੈਂ ਸਭ ਤੋਂ ਪਹਿਲਾਂ ਬਰਬੈਰੀ ਪਾਉਣੀ ਸ਼ੁਰੂ ਕੀਤੀ ਆ ਤੇ ਮੈਨੂੰ ਦੇਖ ਦੇਖ ਕੇ ਬਾਕੀ ਸਾਰੇ ਪੰਜਾਬੀ ਸਿੰਗਰ ਬਰਬੈਰੀ ਪਾਉਣ ਲੱਗਿਆ, ਨਮਾਨ ਨੇ ਉਸੇ ਬਰਬੈਰੀ ਬ੍ਰਾਂਡ ਦਾ ਪਟਾ ਆਪਣੇ ਕੁੱਤੇ ਦੇ ਗਲ ਵਿੱਚ ਪਾ ਦਿੱਤਾ। ਹੁਣ ਇੱਥੇ ਧਿਆਨ ਦੇਣ ਯੋਗ ਗੱਲ ਇਹ ਵੀ ਆ ਕਿ ਜੇ ਨਮਾਨ ਨੇ ਆਪਣੇ ਪੋਸਟਰ ਵਿੱਚ ਕੋਈ ਕੁੱਤਾ ਦਿਖਾਇਆ ਤਾਂ ਉਹ ਆਮ ਜਾਂ ਕਿਸੇ ਨਾਰਮਲ ਜਿਹੀ ਨਸਲ ਦਾ ਨਹੀਂ ਦਿਖਾ ਲਿਆ, ਉਹ ਇੱਕ ਆਪਾਂ ਜਿਹੜਾ ਪੰਜਾਬੀ ਵਿੱਚ ਕਹਿ ਦਿੰਦੇ ਆ ਨਾ ਕਿ ਜਹਾਜ਼ੀ ਕੁੱਤਾ, ਦੌੜਨ ਵਾਲਾ ਜਿਹੜਾ ਸਭ ਤੋਂ ਵੱਧ ਦੌੜਦਾ, ਉਹ ਵਾਲਾ ਦਿਖਾਇਆ। ਸ਼ਾਇਦ ਇੱਥੇ ਨਮਾਨ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਆ ਕਿ ਪ੍ਰੇਮ ਜੀ ਤੁਸੀਂ ਬੜੀ ਸਪੀਡ ਨਾਲ ਦੌੜ ਰਹੇ ਹੋ, ਬੈਕ ਟੂ ਬੈਕ ਰਿਪਲਾਈ ਕਰ ਰਹੇ ਹੋ, ਬਹੁਤ ਹੋ ਗਿਆ, ਬਹੁਤ ਦੌੜ ਲਿਆ, ਬਹੁਤ ਹੰਭ ਲਿਆ, ਹੁਣ ਰੁਕੋ, ਬੈਠ ਜਾਓ, ਸਿਟ ਡਾਊਨ ਸਨ। ਹੁਣ ਗਾਣੇ ਦੇ ਵਿੱਚ ਕੀ ਹੋਊਗਾ ਇਹਦਾ ਤਾਂ ਮੈਂ ਅੰਦਾਜ਼ਾ ਵੀ ਨਹੀਂ ਲਗਾ ਸਕਦਾ, ਪਰ ਇੱਕ ਗੱਲ ਤਾਂ ਪੱਕੀ ਆ ਕਿ ਨਮਾਨ ਨੇ ਪਿਛਲੀ ਸਾਰੀ ਭਾਜੀ ਮੋੜ ਦਿੱਤੀ ਆ ਤੇ ਹੁਣ ਗਾਣਾ ਜੋ ਵੀ ਹੋਊਗਾ ਉਹ ਕੱਤੀਆਂ ਦੇ ਇਕਵੰਜਾ ਪਾਉਣ ਵਾਲਾ ਹੋਊਗਾ। ਹੁਣ ਗਾਣਾ ਕੱਲ੍ਹ ਨੂੰ ਜਾਣੀ ਕਿ ਉਨੱਤੀ ਤਰੀਕ ਨੂੰ ਰਿਲੀਜ਼ ਹੋ ਜਾਣਾ ਤੇ ਉਹਦੇ ਉੱਤੇ ਵੀ ਆਪਾਂ ਰਿਵਿਊ ਰਿਐਕਸ਼ਨ ਜ਼ਰੂਰ ਕਰਾਂਗੇ, ਜੋ ਵੀ ਭਾਣਾ ਬੀਤੂਗਾ ਉਹਨੂੰ ਆਪਾਂ ਜ਼ਰੂਰ ਐਕਸਪਲੇਨ ਕਰਾਂਗੇ, ਪਰ ਉਹ ਦੇਖਣ ਵਾਸਤੇ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪੁੱਜੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਦਿਓ ਤਾਂ ਜੋ ਨੋਟੀਫਿਕੇਸ਼ਨ ਮਿਲ ਜਾਵੇ ਤੇ ਉਸੇ ਵੇਲੇ ਤੁਸੀਂ ਮੇਰੀ ਵੀਡੀਓ ਚੈੱਕ ਕਰ ਸਕੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਆਕਾਸ਼ ਘੁੰਮਣ ਉੱਤੇ। ਦਰਅਸਲ ਹੋਇਆ ਕੀ ਕਿ ਆਕਾਸ਼ ਘੁੰਮਣ ਪ੍ਰੇਮ ਢਿੱਲੋਂ ਦੀਆਂ ਪੋਸਟਾਂ ਥੱਲੇ ਜਾ ਕੇ ਵੀ ਚੱਕ ਲੋ ਰੱਖ ਲੋ ਵਾਲੇ ਕਮੈਂਟ ਕਰ ਰਿਹਾ ਸੀ ਤੇ ਨਮਾਨ ਸੰਧੂ ਦੀਆਂ ਪੋਸਟਾਂ ਥੱਲੇ ਵੀ ਇਹੋ ਜਿਹੇ ਕਮੈਂਟ ਕਰ ਰਿਹਾ ਸੀ ਤੇ ਇਸ ਚੀਜ਼ ਨੂੰ ਕਿਤੇ ਨਮਾਨ ਸੰਧੂ ਜਾਂ ਉਹਦੀ ਟੀਮ ਨੇ ਨੋਟਿਸ ਕਰ ਲਿਆ, ਤਾਂ ਉਸ ਤੋਂ ਬਾਅਦ ਨਮਾਨ ਸੰਧੂ ਨੇ ਆਕਾਸ਼ ਘੁੰਮਣ ਦੇ ਕਮੈਂਟ ਦਾ ਰਿਪਲਾਈ ਇਸ ਤੱਕ ਕੀਤਾ ਕਿਸਾਨਾਂ ਦੀ ਭੇਟ ਤਾਂ ਹੋ ਹੀ ਰਹੀ ਆ, ਤੁਸੀਂ ਇੱਕ ਪਾਸਾ ਕਰ ਲਓ। ਨਵਾਨ ਸੰਧੂ ਦੇ ਇਸ ਕਮੈਂਟ ਤੋਂ ਬਾਅਦ ਨਵਾਨ ਸੰਧੂ ਦੇ ਫੈਨ ਆਕਾਸ਼ ਘੁੰਮਣ ਨੂੰ ਇੱਕ ਨੈਗੇਟਿਵ ਵੇ ਨਾਲ ਦੇਖਣ ਲੱਗੇ। ਆਕਾਸ਼ ਘੁੰਮਣ ਨੂੰ ਨਵਾਨ ਸੰਧੂ ਦੇ ਫੈਨਾਂ ਵੱਲੋਂ ਕੁਝ ਕੁ ਘੰਟਿਆਂ ਦੇ ਵਿੱਚ ਹੀ ਬਹੁਤ ਜ਼ਿਆਦਾ ਹੇਟ ਮਿਲਣੀ ਸ਼ੁਰੂ ਹੋ ਗਈ ਤੇ ਇਸ ਚੀਜ਼ ਨੂੰ ਵੀ ਨਵਾਨ ਸੰਧੂ ਨੇ ਨੋਟਿਸ ਕਰ ਲਿਆ ਤੇ ਉਸ ਤੋਂ ਬਾਅਦ ਨਵਾਨ ਸੰਧੂ ਨੇ ਇਸ ਚੀਜ਼ ਨੂੰ ਰੋਕਣ ਵਾਸਤੇ ਇੱਕ ਸਟੋਰੀ ਲਗਾਈ ਕਿ ਭਾਈ ਆਕਾਸ਼ ਘੁੰਮਣ ਵੀ ਇੱਕ ਮਿਹਨਤੀ ਬੰਦਾ ਆ, ਉਹ ਬਹੁਤ ਜ਼ਿਆਦਾ ਮਿਹਨਤ ਕਰਦਾ ਤੇ ਸਾਰੇ ਆਪਣੇ ਭਰਾ ਆ, ਤੁਸੀਂ ਉਹਨੂੰ ਰਿਸਪੈਕਟ ਦਿਓ, ਨਾ ਕਿ ਬੁਰਾ ਭਲਾ ਕਹੋ। ਕਮੈਂਟਾਂ ਵਿੱਚ ਹਾਸਾ ਮਜ਼ਾਕ ਚੱਲਦਾ ਹੀ ਰਹਿੰਦਾ। ਹੁਣ ਜਨਤਾ ਤਾਂ ਜਨਤਾ ਆ, ਜਨਤਾ ਉੱਤੇ ਕਿਸੇ ਦਾ ਵੀ ਜ਼ੋਰ ਨਹੀਂ ਚੱਲਦਾ ਤੇ ਜਨਤਾ ਹਮੇਸ਼ਾ ਨੈਗੇਟਿਵ ਚੀਜ਼ ਨੂੰ ਪੈਟਰੋਲ ਦੀ ਅੱਗ ਵਾਂਗ ਫੈਲਾਉਂਦੀ ਆ। ਤੇ ਨਵਾਨ ਦੀ ਇਸ ਸਟੋਰੀ ਤੋਂ ਬਾਅਦ ਵੀ ਆਕਾਸ਼ ਘੁੰਮਣ ਨੂੰ ਸਟਿਲ ਹੇਟ ਮਿਲ ਰਹੀ ਆ, ਜੋ ਕਿ ਹਜੇ ਤੱਕ ਬੰਦ ਨਹੀਂ ਹੋਈ। ਹੁਣ ਅੱਗੇ ਜੋ ਵੀ ਹੋਊ ਉਹ ਤਾਂ ਕੱਲ੍ਹ ਨੂੰ ਪਤਾ ਲੱਗੂ ਤੇ ਕੱਲ੍ਹ ਨੂੰ ਜੋ ਵੀ ਹੋਊ ਉਹ ਪਤਾ ਕਰਨ ਵਾਸਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ ਤੇ ਇਹ ਵਾਲੀ ਵੀਡੀਓ ਤੁਹਾਡਾ ਮਿੱਤਰ ਵੀ ਦੇਖ ਸਕੇ, ਇਹਦੇ ਕਰਕੇ ਇਹ ਵਾਲਾ ਲਿੰਕ ਉਹਨੂੰ ਹੁਣੇ WhatsApp ਤੇ ਸ਼ੇਅਰ ਕਰ ਦਿਓ। ਸੋ ਮਿਲਦੇ ਆ ਜੀ ਕਿਸੇ ਹੋਰ ਵੀਡੀਓ ਵਿੱਚ, ਧੰਨਵਾਦ।